ਥੋੜੀ ਜਿਹੀ ਗੱਲ ਸਾਨੂੰ ਬੈਠਕ ਵਾਲੇ ਹਵਾਲੇ ਨਾਲ ਵੀ ਕਰ ਲੈਣੀ ਚਾਹੀਦੀ ਹੈ। ਜਥੇਦਾਰ ਸਾਹਿਬਾਨ ਦੀ ਇੱਕ ਵਾਰ ਫੇਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਬਲਵਿੰਦਰ ਸਿੰਘ ਭੁੰਦੜ ਨਾਲ ਗੈਰ ਰਸਮੀ ਮੁਲਾਕਾਤ, ਗੈਰ ਰਸਮੀ ਬੈਠਕ। ਪਰ ਇਸ ਬੈਠਕ ਦੇ ਵਿੱਚ ਕਹਿੰਦੇ ਜੀ ਕਾਫੀ ਕੁਝ ਤੈਅ ਹੋਇਆ ਕਿ ਮਾਮਲਾ ਹੁਣ ਛੇਤੀ ਨਿਬੇੜਨਾ ਹੈ, ਅਸਤੀਫੇ ਵਾਲੇ ਮਾਮਲੇ ਨਾਲ ਕਿਵੇਂ ਨਜਿੱਠਣਾ ਹੈ। ਕਹਿੰਦੇ ਜੀ ਜਥੇਦਾਰ ਸਾਹਿਬਾਨ ਨੇ ਕਿਹਾ ਸੀ ਕਿ ਅਸਤੀਫਾ ਦੇ ਕੇ ਆਓ, ਫੇਰ ਇਹ ਗੱਲ ਅੱਗੇ ਵਧੂਗੀ, ਤੇ ਹੁਣ ਕਹਿੰਦੇ ਜੀ ਸੁਨੇਹਾ ਲੈ ਕੇ ਚਲੇ ਗਏ, ਲੋ ਜੀ ਅਸਤੀਫਾ ਦੇਤਾ। ਪਰ ਕਹਿੰਦੇ ਜਿਹੜਾ ਅਸਤੀਫੇ ਤੋਂ ਡਰਾਮਾ ਹੋਇਆ, ਜਥੇਦਾਰ ਸਾਹਿਬ ਕਹਿੰਦੇ ਉਹ ਦਬਾਅ ਦੀ ਰਾਜਨੀਤੀ ਹੈ। ਬਿਲਕੁਲ ਜੀ, ਅਕਾਲੀ ਆਗੂਆਂ ਵੱਲੋਂ ਦਿੱਤੇ ਜਾ ਰਹੇ ਅਸਤੀਫੇ, ਚਾਹੇ ਯੂਥ ਅਕਾਲੀ ਦਲ, ਚਾਹੇ ਵਰਕਿੰਗ ਕਮੇਟੀ ਵੱਲੋਂ ਧਮਕੀਆਂ, ਚਾਹੇ ਮਹਿਲਾ ਵਿੰਗ ਵੱਲੋਂ ਧਮਕੀਆਂ, ਚਾਹੇ ਵੱਖ-ਵੱਖ ਜ਼ਿਲ੍ਹਾ ਪ੍ਰਧਾਨਾਂ ਹੋਰ ਇੰਚਾਰਜਾਂ ਵੱਲੋਂ ਆ ਰਹੇ ਸੁਨੇਹੇ, ਇਹ ਸਭ ਦੇ ਦਰਮਿਆਨ ਅਚੇਚੇ ਤੌਰ ਤੇ ਅਕਾਲੀ ਦਲ ਦੇ ਵਿੱਚ ਹਿੰਦੂ ਚਿਹਰਿਆਂ ਵਜੋਂ ਆਪਣੀ ਥਾਂ ਰੱਖਦੇ ਐਨ ਕੇ ਸ਼ਰਮਾ ਤੇ ਅਨਿਲ ਜੋਸ਼ੀ ਦੇ ਅਸਤੀਫੇ, ਜਿਹੜੇ ਇਹ ਕਹਿ ਕੇ ਦਿੱਤੇ ਗਏ ਕਿ ਜੀ ਅਕਾਲੀ ਦਲ ਤਾਂ ਹੁਣ ਧਾਰਮਿਕ ਮੁੱਦਿਆਂ ਤੇ ਕੇਂਦਰਿਤ ਹੋ ਕੇ ਰਹਿ ਗਿਆ, ਅਕਾਲੀ ਦਲ ਜੀ ਇਕੱਲੇ ਪੰਥਕ ਪਹਿਲੂਆਂ ਦੀ ਗੱਲ ਕਰਦਾ ਜੀ, ਅਕਾਲੀ ਦਲ ਹੁਣ ਉਹ ਨਹੀਂ ਰਿਹਾ ਜੀ, ਪੰਜਾਬ ਦੀ ਪਾਰਟੀ ਰਿਹਾ, ਇਸ ਲਈ ਸਾਡੇ ਅਸਤੀਫੇ। ਕੀ ਇਹ ਲੀਡਰ, ਚਾਹੇ ਅਨਿਲ ਜੋਸ਼ੀ ਚਾਹੇ ਐਨ ਕੇ ਸ਼ਰਮਾ, ਕੀ ਇਹ ਸੁਖਬੀਰ ਬਾਦਲ ਦੀ ਸਕ੍ਰਿਪਟ ਪੜ੍ਹ ਕੇ ਅਸਤੀਫੇ ਦੇ ਰਹੇ ਨੇ? ਕੀ ਇਹ ਇੱਕ ਅਕਾਲੀ ਦਲ ਦੀ ਰਣਨੀਤੀ ਦੇ ਤਹਿਤ ਕਿ ਪਹਿਲਾਂ ਲੀਡਰਸ਼ਿਪ ਤੋਂ ਅਸਤੀਫੇ ਦਵਾਓ, ਫਿਰ ਇਸ ਵਰਗ ਦੇ ਨੁਮਾਇੰਦਿਆਂ ਤੋਂ ਅਸਤੀਫੇ ਦਵਾ ਕੇ ਇਹ ਸੁਨੇਹਾ ਪਹੁੰਚਾਓ ਜਥੇਦਾਰਾਂ ਤੇ ਕਿ ਲਓ ਜੀ ਖਿੱਲਰ ਗਈ ਸਾਡੀ ਤਾਂ ਪਾਰਟੀ ਤੁਹਾਡੇ ਕਰਕੇ। ਕੀਤੀਆਂ ਕਰਾਈਆਂ ਆਪਣੀਆਂ, ਕਰਤੂਤਾਂ ਅਕਾਲੀ ਦਲ ਦੀਆਂ ਆਪਣੀਆਂ, ਤੇ ਹੁਣ ਠਿੱਕਰਾ ਜਥੇਦਾਰਾਂ ਦੀ ਕਾਰਵਾਈ ਤੇ ਭੰਨਣ ਨੂੰ ਫਿਰਦੇ ਆ। ਤੇ ਕੀ ਇਹ ਸਾਰਾ ਕੁਝ ਸਕ੍ਰਿਪਟਡ ਹੋ ਰਿਹਾ, ਜਾਂ ਫਿਰ ਇਹ ਆਗੂਆਂ ਨੂੰ ਲੱਗਣ ਲੱਗਾ ਕਿ ਵੀ ਚਲੋ ਹੁਣ ਅਸੀਂ ਵੀ ਭਾਜਪਾ ਕੰਨੀ ਨੂੰ ਚੱਲੀਏ? ਖਾਸ ਕਰਕੇ ਐਨ ਕੇ ਸ਼ਰਮਾ ਤੇ ਅਨਿਲ ਜੋਸ਼ੀ ਦੀ ਜੇ ਮੈਂ ਗੱਲ ਕਰਾਂ, ਕੀ ਇਹ ਮਹਿਸੂਸ ਕੀਤਾ ਜਾ ਰਿਹਾ? ਇੱਕ ਪਾਸੇ ਧੂਮਾ ਹੋਰੀ ਮਹਾਰਾਸ਼ਟਰ ਜਾ ਕੇ ਸਮਰਥਨ ਦੀ ਗੱਲਾਂ ਕਰਦੇ ਤੇ ਲੋਕ ਪੁੱਛਦੇ ਆ ਕਿ ਅਕਾਲੀਆਂ ਤੋਂ ਅੱਡ ਹੋ ਗਏ ਜਾਂ ਅਕਾਲੀਆਂ ਦੇ ਇਸ਼ਾਰੇ ਤੇ ਜਾਂ ਸੁਖਬੀਰ ਦੇ ਇਸ਼ਾਰੇ ਤੇ ਹੀ ਇਹ ਕਾਰਵਾਈ ਹੋਈ ਹੈ। ਉਸੇ ਤਰ੍ਹਾਂ ਐਨ ਕੇ ਸ਼ਰਮਾ ਤੇ ਅਨਿਲ ਜੋਸ਼ੀ ਸਣੇ ਜਿਹੜੇ ਲੀਡਰ ਹੋਰ ਛੱਡ ਰਹੇ ਨੇ ਕੁਝ, ਕੀ ਉਹ ਵੱਖਰੇ ਰਾਹਾਂ ਤੇ ਜਾ ਰਹੇ ਨੇ? ਕੀ ਨਵੀਂ ਪਾਰਟੀਆਂ 'ਚ ਉਹਨਾਂ ਨੂੰ ਥਾਂ ਮਿਲ ਰਹੀ ਆ, ਜਾਂ ਇਹ ਸਾਰੀ ਕਾਰਵਾਈ ਸੁਖਬੀਰ ਦੇ ਇਸ਼ਾਰੇ ਤੇ ਹੈ, ਚਾਹੇ ਜਥੇਦਾਰਾਂ ਦੇ ਦਬਾਅ ਬਣਾਉਣ ਲਈ, ਚਾਹੇ ਦੂਜੀਆਂ ਪਾਰਟੀਆਂ 'ਚ ਆਪਣੇ ਹੀ ਬੰਦਿਆਂ ਨੂੰ ਫਿੱਟ ਕਰਨ ਲਈ? ਪਰ ਸਾਰਾ ਕੁਝ ਠੀਕ ਨਹੀਂ ਹੋ ਰਿਹਾ। ਅਨਿਲ ਜੋਸ਼ੀ ਜੀ, ਐਨ ਕੇ ਸ਼ਰਮਾ ਜੀ, ਅਕਾਲੀ ਦਲ ਚ ਆਉਣ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਕਾਲੀ ਦਲ ਦਾ ਸਿਧਾਂਤ ਕੀ ਹੈ, ਅਕਾਲੀ ਦਲ ਦਾ ਰਵਾਇਤ ਕੀ ਹੈ, ਅਕਾਲੀ ਦਲ ਦੀਆਂ ਜੜ੍ਹਾਂ ਕੀ ਨੇ, ਅਕਾਲੀ ਦਲ ਦਾ ਸੂਤਰ ਕੀ ਹੈ। ਵੱਖਰੀ ਗੱਲ ਹੈ ਕਿ ਬਾਦਲ ਪਰਿਵਾਰ ਉਹ ਸੂਤਰਾਂ ਤੋਂ ਭਗੌੜਾ ਹੋਇਆ। ਉਹ ਸੂਤਰ ਚਾਹੇ ਪੰਥਕ ਪਹਿਲੂ ਤੋਂ ਸੀ, ਚਾਹੇ ਸਿੱਖ ਸਿਆਸਤ ਤੋਂ ਸੀ, ਤੇ ਚਾਹੇ ਪੰਜਾਬ ਵਾਲੇ ਮੁੱਦਿਆਂ ਤੇ ਸੀ। ਉਸ ਪੰਜਾਬ ਵਾਲੇ ਮੁੱਦਿਆਂ ਤੇ ਸਾਰੇ ਭਾਈਚਾਰੇ ਆਉਂਦੇ ਨੇ, ਪਰ ਪੰਥਕ ਪਹਿਲੂ ਔਰ ਸਿੱਖ ਪਹਿਲੂ ਵੀ ਅਕਾਲੀ ਦਲ ਦਾ ਮੁੱਖ ਏਜੰਡਾ ਹੈ। ਇਹ ਤੁਹਾਨੂੰ ਸ਼ਾਮਲ ਹੋਣ ਲੱਗਿਆ ਵੀ ਪਤਾ ਸੀ, ਪਰ ਤੁਸੀਂ ਤਾਂ ਆਪਣੀਆਂ ਕੁਰਸੀਆਂ ਮਾਣਨ ਗਏ ਸੀ। ਹੁਣ ਰਾਜਨੀਤੀ ਦੇ ਤਹਿਤ ਛੱਡ ਰਹੇ ਹੋ, ਜਥੇਦਾਰਾਂ ਤੇ ਦਬਾਅ ਲਈ ਛੱਡ ਰਹੇ ਹੋ, ਜਾਂ ਫਿਰ ਹੋਰ ਪਾਰਟੀਆਂ 'ਚ ਰਾਹ ਮਿਲ ਗਿਆ, ਇਹ ਵੀ ਪਹਿਲੂ ਬਹੁਤ ਗੌਰ ਮੰਗਦਾ।